ਅੱਜ ਕੱਲ੍ਹ ਲੋਕਾਂ ਨੂੰ ਇੰਨੀ ਆਪਣੀ ਕਰੀਅਰ ਦੀ ਟੈਨਸ਼ਨ ਨਹੀਂ ਹੈਗੀ, ਆਪਣੀ ਫਿਊਚਰ ਦੀ ਟੈਨਸ਼ਨ ਹੀ ਨਹੀਂ ਹੈਗੀ।
ਹੂੰ
ਕੁੜੀ ਛੱਡ ਗਈ, ਰਾਤੀ ਨੀਂਦ ਨਹੀਂ ਆ ਰਹੀ, ਗੋਲੀਆਂ ਖਾ ਰਹੇ ਨੀਂਦਾਂ ਦੀਆਂ। ਮੈਨੂੰ ਲੱਗਦਾ ਮੁੰਡੇ ਤੇ ਕੁੜੀ ਜਦੋਂ ਰਿਲੇਸ਼ਨਸ਼ਿਪ 'ਚ ਹੁੰਦੇ ਆ ਨਾ, ਆਪਣੇ ਮਾਪਿਆਂ ਨੂੰ ਨਹੀਂ ਭੁੱਲਣਾ ਚਾਹੀਦਾ ਉਹਨਾਂ ਨੂੰ। ਪਰ ਪਰ ਅੱਜ ਕੱਲ੍ਹ ਉਲਟਾ, ਮਾਪਿਆਂ ਨੂੰ ਭੁੱਲ ਜਾਂਦੇ ਆ, ਘਰੋਂ ਭੱਜ ਕੇ ਵਿਆਹ ਕਰਾਈ ਜਾਂਦੇ ਆ। ਕਿ ਕੁੜੀਆਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ, ਜਿਸ ਮਾਂ ਦਾ ਇਕੱਲਾ ਇਕੱਲਾ ਪੁੱਤ ਆ, ਉਹਨਾਂ ਨੂੰ ਝੂਠੇ ਲਾਰੇ ਨਾ ਲਾਓ ਯਾਰ।
ਹੂੰ
ਪਰ ਅੱਜ ਕੱਲ੍ਹ ਨਹੀਂ ਸਮਝ ਰਿਹਾ ਕੋਈ। ਅੱਜ ਕੱਲ੍ਹ ਯੂਜ਼ ਐਂਡ ਥਰੋ ਵਾਲਾ ਕੰਮ ਹੋਇਆ, ਇੱਕ ਛੱਡਿਆ ਦੂਜਾ ਤੀਜਾ, ਬਸ ਇਹੀ ਚੱਲਦਾ ਪਿਆ ਵਾ।
ਕਸੂਰਵਾਰ ਕਿਹਨੂੰ ਮੰਨਦੇ ਹੋ ਫਿਰ?
ਤੁਸੀਂ ਅੱਜ ਕੱਲ੍ਹ ਹਰ ਘਰ ਦੇ ਵਿੱਚ ਜਾ ਕੇ ਦੇਖੋ, ਅੱਗੇ ਹੁੰਦੇ ਸੀ ਇੱਕ ਮੋਬਾਈਲ ਦੇਖਣ ਵਾਲੇ ਜ਼ਿਆਦਾ, ਹੁਣ ਤਾਂ ਬੱਚਿਆਂ ਦੇ ਹੱਥ 'ਚ ਵੀ ਅਲੱਗ-ਅਲੱਗ ਮੋਬਾਈਲ ਆ।
ਹੂੰ
ਤੁਸੀਂ ਸਵੇਰੇ ਉੱਠਣਾ, ਮੈਸੇਜ ਨਹੀਂ ਆਇਆ, ਜਦ ਟੈਨਸ਼ਨ, ਰੋਟੀ ਨਹੀਂ ਖਾਣੀ ਲੋਕਾਂ ਨੇ, ਰਾਤੀ ਸੌਣ ਲੱਗੇ ਤਾਂ ਗੁੱਡ ਨਾਈਟ ਦੇਖਣਾ। ਤੁਹਾਡੀ ਬੋਡੀ ਤਾਂ ਆਪੇ ਨੈਗੇਟਿਵਿਟੀ ਖਿੱਚੂਗੀ, ਉਹ ਤਾਂ ਕਹਿੰਦੀ ਹੋਰ ਆ ਮੇਰੇ ਕੋਲੇ।
ਮੋਸਟਲੀ ਮੈਂ ਤੁਹਾਡੀ ਵੀਡੀਓ ਦੇਖੀ ਹੈ, ਤੁਸੀਂ ਕੁੜੀਆਂ ਦੇ ਹੱਕ ਦੇ ਵਿੱਚ ਜ਼ਿਆਦਾ ਬੋਲਦੇ ਹੋ, ਫੇਮ ਲੈਣ ਲਈ।
ਸਾਰੇ ਲੋਕੀ ਸਿਆਣੇ ਆ, ਉਹਨਾਂ ਨੂੰ ਪਤਾ ਵੀ ਬੰਦਾ ਕਿਸ ਇੰਪ੍ਰੈਸ਼ਨ ਨਾਲ ਬੋਲ ਰਿਹਾ। ਉਹ ਲੋਕੀ ਸਿਆਣੇ ਆ, ਉਹ ਚੀਜ਼ ਦੀ ਆਪਾਂ ਨੂੰ ਐਗਜ਼ਾਮਪਲ ਦੇਣ ਦੀ ਲੋੜ ਨਹੀਂ ਪੈਂਦੀ।
ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਕਿਤ- ਕਿਹਾ ਕਿ ਮੈਂ ਆਪਣੇ ਇੰਸਟਾ ਦੇ ਜਾਂ ਫਿਰ ਆਪਣੀ ਸੋਸ਼ਲ ਮੀਡੀਆ ਦੀ ਸ਼ੁਰੂਆਤ ਜਿਹੜੀ ਹੈ ਰਿਲੇਸ਼ਨਸ਼ਿਪ ਤੋਂ ਕੀਤੀ ਹੈ, ਤੇ ਕਿਵੇਂ ਮਤਲਬ ਕਿ ਦਿਮਾਗ ਦੇ ਵਿੱਚ ਆਇਆ ਰਿਲੇਸ਼ਨਸ਼ਿਪ?
ਬਿਲਕੁਲ।
ਕਿਉਂਕਿ ਰਿਲੇਸ਼ਨਸ਼ਿਪ ਇੱਕ ਗਰਲਫ੍ਰੈਂਡ ਬॉयਫ੍ਰੈਂਡ ਦਾ ਨਹੀਂ ਹੁੰਦਾ, ਰਿਲੇਸ਼ਨ ਤਾਂ ਆਪਣੇ ਕਾਫੀ ਹੁੰਦੇ, ਮਦਰ ਪਾਪਾ ਮਦਰ ਫਾਦਰ ਨਾਲ ਵੀ ਹੁੰਦੇ ਨੇ, ਭੈਣ ਭਰਾ ਨਾਲ ਵੀ ਹੁੰਦੇ, ਭੈਣਾਂ ਭੈਣਾਂ ਦਾ ਵੀ ਹੁੰਦਾ। ਸਿਰਫ ਗਰਲਫ੍ਰੈਂਡ ਐਂਡ ਬॉयਫ੍ਰੈਂਡ ਨੂੰ ਹੀ ਕਿਉਂ ਟਾਰਗੇਟ ਕੀਤਾ?
ਟਾਰਗੇਟ ਮੈਂ ਤਾਂ ਨਹੀਂ ਕੀਤਾ, ਮੈਂ ਰਿਲੇਸ਼ਨਸ਼ਿਪ ਸਾਰਿਆਂ ਬਾਰੇ ਕਿਹਾ ਸੀਗਾ, ਮੈਂ ਮੁੰਡਿਆਂ ਬਾਰੇ ਵੀ ਕਿਹਾ ਸੀਗਾ, ਕੁੜੀ ਕੁੜੀਆਂ ਮੁੰਡਿਆਂ ਨੂੰ ਧੋਖਾ ਦੇ ਜਾਂਦੀਆਂ ਨੇ, ਹਨਾ, ਉਹਨਾਂ ਦੇ ਬੱਚੇ ਹੁੰਦੇ ਛੱਡ ਕੇ ਚਲੇ ਜਾਂਦੀਆਂ ਨੇ ਤੇ ਪਿੱਛੇ ਉਹ ਅਗਲੇ ਰੁਲਦੇ ਹੁੰਦੇ ਨੇ, ਉਹਨਾਂ ਦੇ ਮਾਂ ਪਿਓ ਵਿਚਾਰੇ ਟੈਨਸ਼ਨ ਲੈ ਲੈ ਕੇ ਮਰ ਜਾਂਦੇ ਆ।
ਹੂੰ ਹੂੰ ਹੂੰ
ਹੁਣ ਤੁਸੀਂ ਮੈਨੂੰ ਲੱਗਦਾ ਕਿ ਜੇ ਸਾਰੇ ਕੰਪਰੋਮਾਈਜ਼ ਕਰਕੇ ਆਪਸ ਵਿੱਚ ਜੇ ਕੇਸ ਖਤਮ ਕਰ ਦੇਣ ਨਾ, ਤੇ ਕਚਹਿਰੀਆਂ ਵਿਹਲੀਆਂ ਹੋ ਜਾਣ, ਜਿਹੜੀਆਂ ਇਹਨਾਂ ਕਰਕੇ ਅੱਜ ਕੱਲ੍ਹ ਕਚਹਿਰੀਆਂ ਵਿੱਚ ਕੇਸ ਲੱਗੇ ਹੋਏ ਆ ਨਾ ਆ ਡਿਵੋਰਸ ਕਰਕੇ।
ਹੂੰ
ਪਰ ਲੋਕਾਂ ਦੇ ਵਿੱਚ ਨਾ ਕਿਤੇ ਨਾ ਕਿਤੇ ਆਕੜ ਆ, ਤੇ ਉਹ ਆਕੜ ਜਿਹੜੀ ਉਹਨਾਂ ਦੀ ਹੈ ਨਾ ਕਿ ਮੈਂ ਨਹੀਂ ਨੀਵੇਂ ਹੋਣਾ, ਕੁੜੀ ਨੂੰ ਕਹਿਣਗੇ ਤੂੰ ਨੀਵੀਂ ਹੋ, ਤੇ ਕਿਤੇ ਨਾ ਕਿਤੇ ਬੱਚਿਆਂ ਦਾ ਫਿਊਚਰ ਉਹਦੇ ਵਿੱਚ ਖਤਮ ਹੋ ਜਾਂਦਾ ਵਾ।
ਹੂੰ ਮੋਸਟਲੀ ਮੈਂ ਤੁਹਾਡੀ ਵੀਡੀਓ ਦੇਖੀ ਹੈ, ਤੁਸੀਂ ਕੁੜੀਆਂ ਦੇ ਹੱਕ ਦੇ ਵਿੱਚ ਜ਼ਿਆਦਾ ਬੋਲਦੇ ਹੋ, ਫੇਮ ਲੈਣ ਲਈ।
ਨਹੀਂ, ਜੇ ਕੁੜੀਆਂ ਦੇ ਹੱਕ 'ਚ ਫੇਮ ਲੈਣ ਲਈ ਬੋਲਣਾ ਤਾਂ ਫਿਰ ਸਾਰਿਆਂ ਕੋਲੇ ਆਪਣੀ ਆਪਣੀ ਆਈਡੀਆਂ ਹੈਗੀਆਂ, ਸਾਰੇ ਬੋਲਣੀ ਸ਼ੁਰੂ ਕਰ ਦਿਓ।
ਹੂੰ
ਸਾਰੇ ਲੋਕੀ ਸਿਆਣੇ ਆ, ਉਹਨਾਂ ਨੂੰ ਪਤਾ ਵੀ ਬੰਦਾ ਕਿਸ ਇੰਪ੍ਰੈਸ਼ਨ ਨਾਲ ਬੋਲ ਰਿਹਾ। ਉਹ ਲੋਕੀ ਸਿਆਣੇ ਆ, ਉਹ ਚੀਜ਼ ਦੀ ਆਪਾਂ ਨੂੰ ਐਗਜ਼ਾਮਪਲ ਦੇਣ ਦੀ ਲੋੜ ਨਹੀਂ ਪੈਂਦੀ। ਉਹ ਲੋਕੀ ਸਿਆਣੇ ਆ, ਉਹ ਦੇਖਦੇ ਆ।
ਬਿਲਕੁਲ।
ਤੇ ਮੇਰੀ ਉਹ ਵੀਡੀਓ ਜਿਹੜੀ ਦੋ ਲੱਖ ਤੱਕ ਗਈ ਹੋਈ ਹੈ ਨਾ, ਮੈਨੂੰ ਲੱਗਦਾ ਉਹਦੇ ਵਿੱਚ ਇੱਕ ਪਰ ਜ਼ੀਰੋ ਪੁਆਇੰਟ ਇੱਕ ਪਰਸੈਂਟ ਵੀ ਕਿਸੇ ਨੂੰ ਨੈਗੇਟਿਵ ਕਮੈਂਟ ਨਹੀਂ ਆਇਆ। ਉਹਦੇ ਵਿੱਚ ਮੁੰਡਿਆਂ ਨੇ ਵੀ ਸਪੋਰਟ ਕੀਤੀ ਹੈ, ਕੁੜੀਆਂ ਨੇ ਵੀ ਕੀਤੀ ਆ। ਬਹੁਤ ਹੱਦ ਤੱਕ ਜਿਹੜੀ ਮੇਰੀ ਮਾਵਾਂ ਦੀ ਉਮਰਾਂ ਦੀਆਂ, ਉਹਨਾਂ ਨੇ ਵੀ ਸਪੋਰਟ ਕੀਤੀ ਹੈ ਕਿ ਨਹੀਂ ਯਾਰ, ਮੁੰਡਾ ਵਧੀਆ ਬੋਲਦਾ ਵਾ। ਤੇ ਉਹਦੇ ਵਿੱਚ ਮੈਂ ਇਹ ਵੀ ਕਿਹਾ ਕਿ ਮੁੰਡਿਆਂ ਲਈ ਵੀ ਸੋਚੋ ਤੇ ਕੁੜੀਆਂ ਲਈ ਵੀ ਸੋਚੋ, ਰਿਲੇਸ਼ਨਸ਼ਿਪ ਬਹੁਤ ਵਧੀਆ ਚੀਜ਼ ਆ, ਬਟ ਅੱਜ ਕੱਲ੍ਹ ਨਾ ਲੋਕਾਂ ਨੇ ਦਿਮਾਗ ਤੇ ਬਹੁਤ ਲੋਡ ਲੈ ਲਿਆ।
ਹੂੰ ਹੂੰ
ਜਿਹੜੇ ਦਿਲੋਂ ਪਿਆਰ ਕਰਦੇ ਉਹਨਾਂ ਨੂੰ ਕੋਈ ਚੀਜ਼ ਨਹੀਂ ਮਿਲਦੀ, ਡਿਪਰੈਸ਼ਨ। ਅੱਜ ਕੱਲ੍ਹ ਲੋਕਾਂ ਨੂੰ ਇੰਨੀ ਆਪਣੀ ਕਰੀਅਰ ਦੀ ਟੈਨਸ਼ਨ ਨਹੀਂ ਹੈਗੀ, ਆਪਣੀ ਫਿਊਚਰ ਦੀ ਟੈਨਸ਼ਨ ਹੀ ਨਹੀਂ ਹੈਗੀ।
ਹੂੰ ਹੂੰ
ਕੁੜੀ ਛੱਡ ਗਈ, ਰਾਤੀ ਨੀਂਦ ਨਹੀਂ ਆ ਰਹੀ, ਗੋਲੀਆਂ ਖਾ ਰਹੇ ਨੀਂਦਾਂ ਦੀਆਂ, ਰੋਟੀਆਂ ਪਾਣੀਆਂ ਛੱਡੀਆਂ ਹੋਈਆਂ। ਤੁਸੀਂ ਜਾ ਕੇ ਦੇਖੋ, ਜਿਹੜੇ ਦਿਮਾਗ ਦੇ ਡਾਕਟਰ ਆ ਨਾ, ਉੱਥੇ ਭਰੇ ਪਏ ਨੇ ਮਰੀਜ਼ ਡਿਪਰੈਸ਼ਨਾਂ ਕਰਕੇ।
ਹੂੰ
ਤੇ ਉਹਨਾਂ ਨੂੰ ਪੁੱਛੋ ਹੋਇਆ ਕੀ ਆ, ਡ- ਅਹ ਕੁੜੀ ਛੱਡ ਗਈ ਜੀ, ਮੁੰਡਾ ਛੱਡ ਗਿਆ ਜੀ।
ਕਸੂਰਵਾਰ ਕਿਹਨੂੰ ਮੰਨਦੇ ਹੋ ਫਿਰ?
ਲੋਕੀ ਬੜੀ ਜਲਦੀ ਨਾਲ ਕਿਸੇ ਨੂੰ ਆਪਣਾ ਮੰਨ ਲੈਂਦੇ ਆ। ਚਾਰ ਦਿਨ ਕਿਸੇ ਮੁੰਡੇ ਨੇ ਕਹਿ ਤਾ ਕਿ ਮੈਂ ਤੇਰੇ ਸਾਰੇ ਸੁਪਨੇ ਪੂਰੇ ਕਰਨਾ, ਤੇ ਕੁੜੀ ਡੁੱਲ ਜਾਂਦੀ ਹੈ ਬਹੁਤ ਜਲਦੀ। ਤੇ ਜਿਹੜੇ ਮੁੰਡੇ ਦਿਲ ਤੋਂ ਲਗਾਵ ਕਰਦੇ ਆ, ਤੇ ਕਈ ਕੁੜੀਆਂ ਵੀ ਅੱਜ ਕੱਲ੍ਹ ਇਹੋ ਜਿਹੀ ਹੁੰਦੀਆਂ ਨੇ, ਉਹ ਵੀ ਲਾਰੇ ਲਾ ਲੈਂਦੀਆਂ।
ਹੂੰ ਬਿਲਕੁਲ।
ਤੇ ਮੈਨੂੰ ਲੱਗਦਾ ਮੁੰਡੇ ਤੇ ਕੁੜੀ ਜਦੋਂ ਰਿਲੇਸ਼ਨਸ਼ਿਪ 'ਚ ਹੁੰਦੇ ਆ ਨਾ, ਆਪਣੇ ਮਾਪਿਆਂ ਨੂੰ ਨਹੀਂ ਭੁੱਲਣਾ ਚਾਹੀਦਾ ਉਹਨਾਂ ਨੂੰ। ਪਰ ਪਰ ਅੱਜ ਕੱਲ੍ਹ ਉਲਟਾ, ਮਾਪਿਆਂ ਨੂੰ ਭੁੱਲ ਜਾਂਦੇ ਆ, ਘਰੋਂ ਭੱਜ ਕੇ ਵਿਆਹ ਕਰਾਈ ਜਾਂਦੇ ਆ। ਫਿਰ ਚੱਲ ਨੂੰ ਕੱਲ੍ਹ ਨੂੰ ਨਿਆਣੇ ਹੋ ਜਾਂਦੇ ਆ ਨਾ, ਫਿਰ ਆਪਸ ਵਿੱਚ ਜਦੋਂ ਲੜਾਈ ਹੁੰਦੀ ਆ, ਨਾ ਕੁੜੀ ਪੇਕੇ ਜੋਗੀ ਨਾ ਮਾਇਕੇ ਜੋ ਅਹ ਸਹੁਰਿਆਂ ਘਰ ਜੋਗੀ, ਉਹ ਜਾਵੇ ਕਿੱਧਰ ਨੂੰ?
ਹੂੰ
ਮੁੰਡਾ ਬਾਅਦ 'ਚੋਂ ਕੁੱਟੇ ਮਾਰੇ, ਮਾਪੇ ਨੇ ਕਹਿਣਾ ਸਾਡੇ ਹੱਥ ਖੜੇ ਆ ਜੀ, ਤੂੰ ਆਪੇ ਵਿਆਹ ਕਰਾਇਆ, ਹੁਣ ਤੂੰ ਜਾਣ।
ਅੱਛਾ, ਜਦੋਂ ਤੁਸੀਂ ਵੀਡੀਓ ਬਣਾਉਂਦੇ ਹੋ, ਤੁਸੀਂ ਅਹ, ਲੋਕਾਂ ਦੇ ਮੈਸੇਜ ਆਉਂਦੇ ਕਿ ਸਾਡੇ ਨਾਲ ਇਦਾਂ ਹੋਇਆ, ਤੁਸੀਂ ਮਤਲਬ ਇਦਾਂ ਵੀਡੀਓ ਬਣਾ ਦਿਓ ਤਾਂ, ਜਾਂ ਮੇਰੇ ਨਾਲ ਇਦਾਂ ਇਹ ਚੀਜ਼ ਹੋਈ ਹੈ, ਤੁਸੀਂ ਇਸ ਬੇਸ ਤੇ ਵੀਡੀਓ ਬਣਾ ਦਿਓ। ਕਦੇ ਕੋਈ ਇਦਾਂ ਦਾ ਸੀਨ ਹੋਇਆ ਜਿਹਨੂੰ ਸੁਣ ਕੇ ਆਪਣੇ ਆਪ ਅੱਖਾਂ ਦੇ ਵਿੱਚ ਹੰਝੂ ਆ ਗਏ ਹੋਣ?
ਹਾਂ, ਬਿਲਕੁਲ ਹੋਇਆ। ਇੱਕ ਮੈਨੂੰ ਮਾਂ ਦਾ ਮੈਸੇਜ ਆਇਆ ਸੀ ਕਿ ਪੁੱਤ, ਜਿਹੜੀ ਤੂੰ ਕੁੜੀਆਂ ਦੀ ਵੀਡੀਓ ਪਾਈ ਆ, ਮੈਨੂੰ ਬਹੁਤ ਵਧੀਆ ਲੱਗੀ, ਪਰ ਇੱਕ ਕੁੜੀ ਨੇ ਅ, ਸਾਡੇ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਪੁੱਤ ਸੀਗਾ, ਉਹ ਖਾ ਲਿਆ, ਮਤਲਬ ਮਰ ਗਿਆ ਉਹ।
ਹੂੰ ਹੂੰ ਹੂੰ
ਤੇ ਉਸ ਚੀਜ਼ ਬਾਰੇ ਵੀ ਮੈਂ ਬੋਲਿਆ, ਮੈਨੂੰ ਬੜਾ ਰੋਣਾ ਵੀ ਆਇਆ ਉਸ ਚੀਜ਼ ਤੇ ਯਾਰ, ਕਿ ਕੁੜੀਆਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ, ਜਿਸ ਮਾਂ ਦਾ ਇਕੱਲਾ ਇਕੱਲਾ ਪੁੱਤ ਆ, ਉਹਨਾਂ ਨੂੰ ਝੂਠੇ ਲਾਰੇ ਨਾ ਲਾਓ ਯਾਰ।
ਹੂੰ
ਪਰ ਅੱਜ ਕੱਲ੍ਹ ਨਹੀਂ ਸਮਝ ਰਿਹਾ ਕੋਈ। ਅੱਜ ਕੱਲ੍ਹ ਯੂਜ਼ ਐਂਡ ਥਰੋ ਵਾਲਾ ਕੰਮ ਹੋਇਆ, ਇੱਕ ਛੱਡਿਆ ਦੂਜਾ ਤੀਜਾ, ਬਸ ਇਹੀ ਚੱਲਦਾ ਪਿਆ ਵਾ।
ਕੀ ਲੱਗਦਾ ਕਿ ਅ, ਦੁਨੀਆ ਦੇ ਵਿੱਚ ਸਿਰਫ ਇਹੀ ਚੀਜ਼ ਰਹਿ ਗਈ ਹੈ ਕਿ ਲੋਕਾਂ ਨੂੰ ਇਹ ਚੀਜ਼ ਭੁੱਲ ਕੇ ਆਪਣੇ ਕਰੀਅਰ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ?
ਸਭ ਤੋਂ ਵੱਡਾ ਜਿਹੜਾ ਮੈਨੂੰ ਲੱਗਦਾ ਕਿ ਮਾਪਿਆਂ ਦੀ ਬਹੁਤ ਵੱਡੀ ਲਾਪਰਵਾਹੀ ਹੈ ਇਹਦੇ ਵਿੱਚ। ਤੁਸੀਂ ਅੱਜ ਕੱਲ੍ਹ ਹਰ ਘਰ ਦੇ ਵਿੱਚ ਜਾ ਕੇ ਦੇਖੋ, ਅੱਗੇ ਹੁੰਦੇ ਸੀ ਇੱਕ ਮੋਬਾਈਲ ਦੇਖਣ ਵਾਲੇ ਜ਼ਿਆਦਾ, ਹੁਣ ਤਾਂ ਬੱਚਿਆਂ ਦੇ ਹੱਥ 'ਚ ਵੀ ਅਲੱਗ-ਅਲੱਗ ਮੋਬਾਈਲ ਆ।
ਹੂੰ
ਤੁਸੀਂ ਕਿੰਨਿਆਂ ਨੂੰ ਸਮਝਾਓਗੇ? ਤੁਸੀਂ ਅ, ਬੱਚੇ ਅੱਗੇ ਹੁੰਦੇ ਸੀ ਨਾ ਵੀ ਸਕੂਲ ਤੋਂ ਆਉਣਾ, ਖੇਡਣਾ, ਹੁਣ ਗਲੀਆਂ 'ਚ ਕੌਣ ਖੇਡਦਾ? ਸਾਰੇ ਮੋਬਾਈਲਾਂ 'ਚ ਲੱਗੇ ਹੋਏ ਨੇ। ਅੱਗੇ ਮੋਬਾਈਲਾਂ 'ਚ ਗੇਮਾਂ ਖੇਡਦੇ ਸੀ, ਪਬਜੀ ਵਗੈਰਾ, ਹੁਣ ਤਾਂ ਗੇਮਾਂ ਵੀ ਛੱਡਤੀ, ਹੁਣ ਤਾਂ ਰੀਲਾਂ ਬਣਾਉਣ ਲੱਗੇ ਨੇ, ਛੋਟੇ ਛੋਟੇ ਬੱਚੇ ਲੱਗੇ ਹੋਏ ਨੇ ਬਣਾਉਣ।
ਪਰ ਫੋਨ ਦੇਣਾ ਮਾਪੇ ਦੀ ਇੱਕ ਮਜਬੂਰੀ ਹੈ, ਕਿਉਂਕਿ ਆਨਲਾਈਨ ਕਲਾਸਿਸ ਲੱਗਦੀਆਂ ਨੇ ਸਕੂਲ ਦੀਆਂ।
ਤੇ ਆਨਲਾਈਨ ਕਲਾਸਿਸ ਲੱਗਦੀ, ਉਹਦਾ ਟਾਈਮ ਹੁੰਦਾ ਨਾ ਇੱਕ, ਬੱਚਾ ਸਾਰਾ ਦਿਨ ਲੱਗਿਆ ਹੋਇਆ ਵਾ, ਬੱਚਾ ਕੀ ਕਰੂ ਜਦ ਮਾਪੇ ਸਾਰਾ ਦਿਨ ਲੱਗੇ ਹੋਏ ਨੇ? ਹੁਣ ਰਾਤੀ ਬੰਦਾ ਕੰਮ ਤੋਂ ਆਇਆ, ਫੋਨ 'ਚ ਵੜਿਆ ਹੋਇਆ, ਤੇ ਬੱਚੇ ਨੂੰ ਕੀ ਸਮਝਾਊਗਾ ਉਹ? ਬੱਚਾ ਵੀ ਫੋਨ 'ਚ ਹੀ ਵੜੂਗਾ।
ਲੱਗਦਾ ਕਿ ਫੋਨ ਨੇ ਜਿਹੜੇ ਰਿਲੇਸ਼ਨਸ ਖਤਮ ਕਰਤੇ ਨੇ, ਮਾਪਿਆਂ ਦਾ ਪਿਆਰ ਸਾਰਾ ਕੁਝ ਖਤਮ ਕਰਤਾ, ਪਿਆਰ ਨਾਲ ਬੰਦਾ।
ਬਹੁਤ ਹੱਦ ਤੱਕ, ਬਹੁਤ ਹੱਦ ਤੱਕ ਲੋਕਾਂ 'ਚ ਪਿਆਰ ਹੀ ਖਤਮ ਹੋ ਗਿਆ ਜੀ, ਪਿਆਰ ਖਤਮ ਹੋ ਗਿਆ ਲੋਕਾਂ ਦੇ ਵਿੱਚ, ਕਿਉਂਕਿ ਫੋਨ 'ਚ ਸਾਰੇ ਵੜੇ ਰਹਿੰਦੇ, ਇੱਕ ਦੂਜੇ ਨੂੰ ਬੁਲਾਉਂਦਾ ਕੌਣ ਆ?
ਹੂੰ ਹੂੰ
ਮੈਨੂੰ ਤਾਂ ਲੱਗਦਾ ਕਿ ਅੱਗੇ ਲੋਕੀ ਕਹਿੰਦੇ ਸੀ ਕਿ ਮਰਿਆਂ ਤੇ ਮਿਲਦੇ ਆ ਸਾਰੇ, ਕਿ ਸੁੱਖਾਂ 'ਚ ਵੀ ਘੱਟ ਮਿਲਦੇ ਆ, ਵੀ ਮਰਿਆਂ ਤੇ ਸ਼ਰੀਕ ਹੋ ਜਾਂਦੇ ਆ।
ਹੂੰ ਹੂੰ
ਮੈਨੂੰ ਲੱਗਦਾ ਹੁਣ ਮਰਿਆਂ ਤੇ ਵੀ ਨਹੀਂ ਆਉਂਦੇ ਲੋਕੀ। ਅਗਰ ਵੀ ਕਹਿੰਦਾ ਸਾਡੇ ਯਾਰ ਦੂਰ ਜਾਣਾ ਪਊਗਾ, ਕੀ ਲੋੜ ਆ, ਭੋਗ ਭੋਗ ਤੇ ਦੇਖ ਲਾਂਗੇ ਜਾਂ ਕਦੇ ਕਿੱਥੋਂ ਮਿਲੂਗਾ ਉੱਥੇ ਅਫਸੋਸ ਕਰ ਲਾਂਗੇ। ਤੇ ਮੋਬਾਈਲਾਂ ਨੇ ਬਹੁਤ ਕੰਮ ਖਰਾਬ ਕੀਤਾ ਹੋਇਆ, ਪਰ ਮੈਨੂੰ ਲੱਗਦਾ ਕਿ ਸੋਸ਼ਲ ਮੀਡੀਆ ਨੂੰ ਵਧੀਆ ਪਲੇਟਫਾਰਮ ਲੈ ਕੇ ਚੱਲੋ ਯਾਰ, ਇਹ 'ਤੇ ਬਹੁਤ ਅੱਛਾ ਟੈਲੈਂਟ ਆ ਆਪਣਾ ਦਿਖਾਓ।
ਹੂੰ
ਪਰ ਨਹੀਂ ਮੰਨਦੇ ਲੋਕੀ, ਕਿਉਂ ਨਹੀਂ ਸੋਚਦੇ? ਪਰ ਇਹਨਾਂ ਨੂੰ ਕਿਤੇ ਨਾ ਕਿਤੇ ਧੱਕਾ ਇੱਕ ਦਿਨ ਲੱਗੂਗਾ, ਜਦੋਂ ਕੱਲ੍ਹ ਨੂੰ ਕੁੜੀਆਂ ਦਾ ਵਿਆਹ ਹੋਊਗਾ, ਜਿਹੜੇ ਮਤਲਬ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪ੍ਰਮੋਟ ਕਰੀਆਂ ਦਿਖਾ ਰਹੀਆਂ ਨੇ ਵਿਊ ਲੈਣ ਦੇ ਖਾਤਰ, ਕਿਤੇ ਨਾ ਕਿਤੇ ਜਦੋਂ ਕੱਲ੍ਹ ਨੂੰ ਇਹਨਾਂ ਦੇ ਵਿਆਹ ਹੋਣਗੇ ਨਾ, ਉਦੋਂ ਇਹਨਾਂ ਨੂੰ ਪਤਾ ਲੱਗੂਗਾ ਕਿ ਅਸੀਂ ਕਿਉਂ ਇਹ ਚੀਜ਼ਾਂ ਦਿਖਾਈਆਂ।
ਹੂੰ ਅੱਛਾ ਦੀਪਕ ਜੀ, ਤੁਹਾਨੂੰ ਇਹ ਇਹ ਚੀਜ਼ ਲੱਗਦੀ ਹੈ ਕਿ ਜਿਹੜੀ ਅੱਛਾਈ ਹੈ ਉਹਨੂੰ ਬਹੁਤ ਟਾਈਮ ਦੇ ਵਿੱਚ ਜਿਹੜਾ ਅੱਗੇ ਵਧਣ ਦਾ ਟਾਈਮ ਮਿਲਦਾ, ਲੇਕਿਨ ਜਿਹੜੀ ਨੈਗੇਟਿਵਿਟੀ ਹੈ, ਬੁਰਾਈ ਹੈ, ਉਹ ਇੱਕ ਮਿੰਟ ਦੇ ਵਿੱਚ ਫੈਲ ਜਾਂਦੀ ਹੈ?
ਹਾਂ ਬਿਲਕੁਲ, ਕਿਉਂਕਿ ਸਾਡੇ ਲੋਕਾਂ ਦੀ ਇਹ ਵੀ ਬਹੁਤ ਵੱਡੀ ਗਲਤੀ ਹੈ ਕਿ ਆਪਾਂ ਲੋਕਾਂ ਨੇ ਨਾ ਪਾਠ ਪੂਜਾ ਹੀ ਕਰਨੀ ਛੱਡਤੀ ਹੋਈ ਹੈ। ਟਾਈਮ ਹੀ ਨਹੀਂ ਲੋਕਾਂ ਕੋਲੇ। ਸਵੇਰੇ ਉੱਠਦੇ ਦੇਖਣਗੇ ਮੈਸੇਜ ਯਾਰ ਕਿ ਸਹੇਲੀ ਦਾ ਜਾਂ ਮੁੰਡੇ ਦਾ ਗੁੱਡ ਮਾਰਨਿੰਗ ਆਇਆ ਕਿ ਨਹੀਂ ਆਇਆ। ਮੰਦਰ ਗੁਰਦੁਆਰੇ ਦਾ ਖਿਆਲ ਹੀ ਨਹੀਂ ਲੋਕਾਂ ਨੂੰ।
ਹੂੰ
ਤੇ ਜਦ ਹੁਣ ਤੁਸੀਂ ਪਾਠ ਪੂਜਾ ਨਹੀਂ ਕਰਨੀ, ਕੋਈ ਮੰਦਰ ਗੁਰਦੁਆਰੇ ਨਹੀਂ ਜਾਣਾ, ਕੁਛ ਕਰਨਾ ਹੀ ਨਹੀਂਗਾ, ਤੇ ਤੁਹਾਡੇ ਮਨ ਦੇ ਵਿੱਚ ਪੋਜ਼ਿਟਿਵਿਟੀ ਕਿੱਦਾਂ ਆਊਗੀ? ਤੁਸੀਂ ਸਵੇਰੇ ਉੱਠਣਾ, ਮੈਸੇਜ ਨਹੀਂ ਆਇਆ, ਜਦ ਟੈਨਸ਼ਨ, ਰੋਟੀ ਨਹੀਂ ਖਾਣੀ ਲੋਕਾਂ ਨੇ, ਰਾਤੀ ਸੌਣ ਲੱਗੇ ਤਾਂ ਗੁੱਡ ਨਾਈਟ ਦੇਖਣਾ, ਤੇ ਰੱਬ ਵੱਲ ਤਾਂ ਧਿਆਨ ਹੀ ਨਹੀਂ ਕਿਸੇ ਦਾ।
ਹੂੰ
ਤੇ ਫਿਰ ਤੁਹਾਡੀ ਬੋਡੀ ਤਾਂ ਆਪੇ ਨੈਗੇਟਿਵਿਟੀ ਖਿੱਚੂਗੀ, ਉਹ ਤਾਂ ਕਹਿੰਦੀ ਹੋਰ ਆ ਮੇਰੇ ਕੋਲੇ ਪੋਜ਼ਿਟਿਵਿਟੀ।
ਹੂੰ।
ਫਿਰ ਤੁਸੀਂ ਜਿੰਨੇ ਮਰਜ਼ੀ ਨੱਕ ਰਗੜ ਲਓ, ਚਾਹੇ ਬਾਬਿਆਂ ਕੋਲੇ ਜਾਇਓ, ਫਿਰ ਕੋਈ ਫਰਕ ਨਹੀਂ ਪੈਣਾ।